ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜਿਹੜਾ ਨੀਂਹ ਪੱਥਰ ਗੁਰਪ੍ਰੀਤ ਸਿੰਘ ਜੀ ਗੋਪੀ ਜੀ ਨੇ, ਐਮਐਲਏ ਨੇ ਜਿਹੜੇ ਆਪ ਦੇ ਹੀ, ਉਹਨਾਂ ਨੇ ਆਪਣੇ ਹੱਥੀਂ ਆਪਣਾ ਲਾਇਆ ਹੋਇਆ ਨੀਂਹ ਪੱਥਰ ਢਾਇਆ। ਇਹ ਭਗਵੰਤ ਮਾਨ ਜੀ ਦੀ ਗੱਲ ਸੱਚੀ ਕਰਤੀ ਵੀ ਜਿਹੜੇ ਅਕਾਲੀ ਦਲ ਨੇ ਨੀਂਹ ਪੱਥਰ ਲਾਏ ਸੀ, ਉਹ ਆਪਦੇ ਪੱਟ ਕੇ ਨਾਲ ਹੀ ਕਿਉਂ ਨਹੀਂ ਲੈ ਜਾਂਦੇ, ਇਕੱਲੇ ਖੜ੍ਹੇ ਨੇ। ਇਹ ਗੱਲ ਤੋਂ ਬਚਣ ਲਈ ਗੋਪੀ ਜੀ ਨੇ ਆਪਦਾ ਲਾਇਆ ਹੋਇਆ ਨੀਂਹ ਪੱਥਰ ਭੰਨਿਆ, ਕਿਉਂਕਿ ਇਹਨਾਂ ਦੇ ਵੀ ਨੀਂਹ ਪ- ਪੱਥਰ ਖੜ੍ਹੇ ਰਹਿ ਜਾਣੇ ਨੇ, ਇਹਨਾਂ ਤੇ ਕੰਮ ਨਹੀਂ ਹੋਣੇ। ਉਹਨਾਂ ਨੇ ਆਪ ਦੱਸਿਆ ਬਿਊਰੋਕ੍ਰੇਸੀ ਤੇ ਅਫਸਰਸ਼ਾਹੀ ਭਾਰੀ ਪੈ ਰਹੀ ਹੈ। ਇਹ ਪੈਣੀਓ ਹੈ। ਭਗਵੰਤ ਮਾਨ ਜੀ ਨੇ ਜਦ ਪਹਿਲਾਂ ਦੋ ਕੁ ਤਹਿਸੀਲਦਾਰ ਤੇ ਆਈਏਐਸ ਅਫਸਰ ਆ ਕੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਕੇਸ ਚਲਾਉਣ ਦੀ ਕੋਸ਼ਿਸ਼ ਕਰੀ, ਉਦੋਂ ਹੀ ਇਹਨਾਂ ਨੇ ਸਟ੍ਰਾਈਕ ਕਰਤੀ ਸੀ, ਦੋ ਅਫਸਰਸ਼ਾਹੀ ਨੇ ਵੀ, ਬਿਊਰੋਕਰੈਟਸ ਨੇ ਵੀ। ਇਹ ਜਿਹੜੇ ਪੀਸੀਐਸ ਤੇ ਆਈਏਐਸ ਅਫਸਰਾਂ ਨੇ, ਇਹਨਾਂ ਨੇ ਕਿਹਾ ਵੀ ਥੱਲਲੇ ਲੈਵਲ ਤੇ ਜਿਹੜਾ ਮਰਜ਼ੀ ਕੋਈ ਪਰਚਾ ਦਰਜ ਕਰੀ ਚੱਲੋ, ਸਾਡੇ ਲੈਵਲ ਤੇ ਆ ਕੇ ਜਾਂਚਾਂ ਨਹੀਂ ਹੋਣਗੀਆਂ। ਉਦੋਂ ਹੀ ਭਗਵੰਤ ਮਾਨ ਜੀ ਨੇ ਆਪਦਾ ਸਭ ਕੁਝ ਸਰੈਂਡਰ ਕਰਤਾ ਸੀ। ਉਦੋਂ ਦੀ ਉਹ ਬਾਬੂਸ਼ਾਹੀ ਆਪਣੇ ਤੇ ਭਾਰੀ ਹੈ। ਅਫਸਰ ਹੀ ਕੰਮ ਕਰਾ ਰਹੇ ਨੇ, ਅਫਸਰ ਹੀ ਜਾਇਦਾਦਾਂ ਬਣਾ ਰਹੇ ਨੇ, ਉਹੀ ਜਿਹੜਾ ਕੁਝ ਠੀਕ ਲੱਗਦਾ ਅੱਗੇ ਕਿਸੇ ਨੂੰ ਬੋਟੀ ਅੱਗੇ ਪਾ ਦਿੰਦੇ ਨੇ, ਨਹੀਂ ਪਾਉਣੀ ਤਾਂ ਵੀ ਕੋਈ ਗੱਲ ਨਹੀਂ। ਉਹਨਾਂ ਦੀ ਇੰਨੀ ਜ਼ਿਆਦਾ ਫਰਮ ਹੋਲਡ ਹੋ ਗਿਆ ਇਸ ਸਰਕਾਰ 'ਚ। ਆਉਣ ਵਾਲੀਆਂ ਸਰਕਾਰਾਂ ਨੂੰ ਵੀ ਤਕਲੀਫ ਆਊਗੀ, ਇਹਨਾਂ ਨੇ ਕਿਸੇ ਦੀ ਨਹੀਂ ਹੁਣ ਮੰਨਣੀ, ਕਿਉਂਕਿ ਜਿਹੜਾ ਸੈਂਟਰ ਦਾ ਰਵੱਈਆ ਉਹਨਾਂ ਦਾ ਸਰਕਾਰ ਫੇਲ ਕਰਨ ਕਿੰਨੀ ਹੈ। ਇਹ ਸਾਰੇ ਨੂੰ ਇੱਕ ਕਿਓਸ 'ਚ ਬਦਲਿਆ ਜਾ ਰਿਹਾ, ਇੱਕ ਕਾਮਾ ਰੌਲੀ 'ਚ ਬਦਲਿਆ ਜਾ ਰਿਹਾ। ਇਸ ਲਈ ਆਮ ਜਨਤਾ ਨੂੰ ਵੀ ਜਾਗਣਾ ਪਊਗਾ, ਰਿਸ਼ਵਤਖੋਰੀ ਤੇ ਬੇਈਮਾਨੀ ਦੇ ਖਿਲਾਫ ਜੰਗ ਛੇੜਨੀ ਪਊ ਤਾਂ ਆਪਣਾ ਕੁਝ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।